ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਹੈਗਾ ਸਵਾਗਤ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਲੋ ਟਨਲ ਤੇ ਮਲਚਿੰਗ ਸੀਟ ਬਾਰੇ। ਤੇ ਵਿੱਚ ਭਰਾ ਜਿਹੜੇ ਪਾਉਂਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ, ਆਪਣੇ ਚੈਨਲ ਨਾਲ ਪਹਿਲਾਂ ਤੋਂ ਜੁੜੇ ਹੋਏ ਆ। ਜਿਹੜੇ ਭਰਾ ਨਵੇਂ ਜੁੜੇ ਨਾ, ਉਹਨਾਂ ਨੂੰ ਥੋੜ੍ਹੇ ਜਿਹੇ ਡਾਊਟ ਹੁੰਦੇ ਹੈਗੇ ਵੀ ਡ੍ਰਿਪ ਸਿਸਟਮ ਤੋਂ ਬਿਨਾਂ, ਆਹ ਦਿਖਾ ਦੀ ਮਨ, ਤੇ ਵੀ ਡ੍ਰਿਪ ਸਿਸਟਮ ਤੋਂ ਬਿਨਾਂ ਮਲਚਿੰਗ 'ਚ ਆਪਾਂ ਮੰਨ ਲਾ ਪਾਣੀ ਕਿਵੇਂ ਦਿੰਦੇ ਆ ਤੇ ਰੇਹ ਕਿਵੇਂ ਦਿੰਦੇ ਆ। ਠੀਕ ਆ, ਕੋਈ ਜ਼ਰੂਰੀ ਨਹੀਂ ਹੈਗਾ ਦੋਸਤੋ, ਜਿਹੜੇ ਡ੍ਰਿਪ ਸਿਸਟਮ ਦੇ ਨਾਲ ਰੇਹਾਂ ਵਗੈਰਾ ਦਿੰਦੀਆਂ ਹੁੰਦੀਆਂ, ਉਹ ਤਾਂ ਮੰਨ ਲਓ ਐਨ ਪੀ ਕੇ ਹੁੰਦੇ ਜਿਹੜੇ ਘੁਲਣਸ਼ੀਲ ਹੁੰਦੇ ਪਾਣੀ 'ਚ, ਉਹ ਜਿਹੜਾ ਉਹਨਾਂ ਦਾ ਢੋਲ ਹੁੰਦਾ ਗਾ ਡ੍ਰਿਪ ਸਿਸਟਮ ਵਾਲਾ, ਉਹਦੇ ਰਾਹੀਂ ਪਹਿਲਾਂ ਉਹ ਡ੍ਰਿਪ ਵਿਛਾ ਦਿੰਦੇ ਆ, ਫਿਰ ਆਹ ਬੈੱਡ ਆ ਗਿਆ ਜਿਵੇਂ, ਠੀਕ ਆ, ਇਹ ਬੈੱਡ ਦੇ ਉੱਤੇ ਡ੍ਰਿਪ ਵਿਛਾ ਕੇ ਉੱਪਰ ਮਲਚਿੰਗ ਪਾ ਦਿੰਦੇ ਆ। ਠੀਕ ਆ, ਉਸ ਹਿਸਾਬ ਨਾਲ ਉਹ ਮੰਨ ਲਓ ਤੁਮਕਾ ਤੁਮਕਾ ਪਾਣੀ ਦਾ ਆਈ ਜਾਂਦਾ, ਉਹਦੇ ਰਾਹੀਂ ਉਹ ਫਰਟੀਲਾਈਜ਼ਰ ਵੀ ਦੇ ਦਿੰਦੇ ਆ ਤੇ ਪਾਣੀ ਤਾਂ ਉਹਦੇ ਰਾਹੀਂ ਦੇ ਹੀ ਦਿੰਦੇ ਆ। ਜਿਹੜਾ ਆਪਾਂ ਹੁਣ ਮੰਨ ਲਓ ਇਹ ਆਪਾਂ ਜੱਟੂ ਤਰੀਕਾ ਕਹਿੰਦੇ ਆ, ਆਹ ਮਲਚਿੰਗ ਸੀਟ ਪਾਈ ਵੀ ਆਪਾਂ, ਆਹ ਦੇਖੋ ਆਹ ਜਿਵੇਂ ਕੱਦੂ ਬਾਹਰ ਆ, ਠੀਕ ਆ, ਇਹ ਤਾਂ ਹੈਗਾ ਆਪਣੇ ਆਹ ਲੋ ਟਨਲ ਦਾ ਫਾਇਦਾ। ਲੋ ਟਨਲ ਦੇ ਅੰਦਰ ਟੈਂਪਰੇਚਰ ਮੇਨਟੇਨ ਹੋ ਜਾਂਦਾ, ਕਿਉਂਕਿ ਕੱਦੂ ਜਿਵੇਂ ਆਪਾਂ ਕਹਿੰਦੇ ਕਿ ਗਰਮੀ ਦੀ ਫਸਲ ਆ ਗਈ, ਉਹਨੂੰ ਥੋੜ੍ਹਾ ਟੈਂਪਰੇਚਰ ਵੱਧ ਚਾਹੀਦਾ ਹੁੰਦਾ, ਤਾਂ ਇਹਦੇ ਅੰਦਰ ਟੈਂਪਰੇਚਰ ਮੇਨਟੇਨ ਰਹਿੰਦਾ ਗਾ ਤੇ ਮੰਨ ਲਓ ਗਰਮੀ ਵਾਲਾ ਟੈਂਪਰੇਚਰ ਕੁਛ ਹੱਦ ਤੱਕ ਉਹਨੂੰ ਮਿਲ ਜਾਂਦਾ ਤੇ ਬੱਲਾਂ ਦੀ ਗਰੋਥ ਹੋ ਜਾਂਦੀ। ਆਹ ਬੱਲ ਬਾਹਰ ਆ ਗਿਆ, ਦੇਖੋ ਇਹ ਨਾ ਤਾਂ ਮੱਚੀ ਆ ਤੇ ਨਾ ਇਹ ਵਧੀਆ, ਇਹ ਐਂ ਖੜੀ ਆ। ਜਦੋਂ ਟੈਂਪਰੇਚਰ ਘੱਟ ਗਿਆ ਇਹ ਇੱਥੇ ਹੀ ਖੜ੍ਹ ਗਈ। ਹੁਣ ਇਹ ਤੋਂ ਬਾਅਦ ਇਹ ਐ ਨਹੀਂ ਪਤਾ ਬਹਾਲ ਹੋਊਗੀ ਕਿ ਨਾ। ਤੇ ਗੱਲ ਕਰਦੇ ਸੀ ਇਹਦੇ 'ਚ ਪਾਣੀ ਦੀ, ਠੀਕ ਆ। ਇਹ 'ਚ ਪਾਣੀ ਦੇਣ ਦਾ ਤਰੀਕਾ ਜਿਵੇਂ ਇਹ ਤਿੰਨ ਫੁੱਟ ਢਾਈ ਫੁੱਟ ਵਾਂਗੂ ਬੈੱਡ ਹੈਗਾ, ਤਿੰਨ ਫੁੱਟੀ ਮਲਚਿੰਗ ਸੀਟ ਹੁੰਦੀ ਹੈ, ਠੀਕ ਆ। ਜਿਹੜੀ ਆਪਾਂ ਖਾਲੀ ਛੱਡੀ ਹੈਗੀ ਨਾਲ ਇੱਥੋਂ ਤੱਕ, ਜਦੋਂ ਇਹ ਖਾਲੀ ਦੇ ਵਿੱਚ ਆਪਾਂ ਪਾਣੀ ਦੇਣਾ ਗਾ, ਠੀਕ ਹੈ, ਜੇ ਤਾਂ ਹੁਣ ਆਪਾਂ ਆਹ ਮੋਹਰੀਆਂ ਕਰਕੇ ਬੀ ਮੰਨ ਲਓ ਇਹਦੇ ਅੰਦਰ ਦੀ ਗੱਲ ਕਰ ਲਓ ਵੀ ਇਹਦੇ ਵਿਚਾਲੇ ਲਾਇਆ ਹੁੰਦਾ, ਵਿਚਾਲੇ ਤੱਕ ਤਾਂ ਸਿੱਲ ਜਾਂਦੀ ਨਹੀਂ, ਠੀਕ ਆ। ਤਾਂ ਇੱਥੋਂ ਤੱਕ ਇਹਦੀ ਮੰਨ ਲਓ ਜਦੋਂ ਇੱਥੋਂ ਤੱਕ ਖਾਲੀਆਂ ਪਾਣੀ ਨੇ ਭਰ ਗਈਆਂ, ਇਹਦੀ ਸਿੱਲ ਇੱਧਰ ਵੀ ਇੱਥੋਂ ਤੱਕ ਵਗ ਜਾਂਦੀ ਤੇ ਦੂਜੇ ਬੈੱਡ ਤੇ ਵੀ ਇੱਥੋਂ ਤੱਕ ਵਗ ਜਾਂਦੀ ਹੈ। ਪਾਣੀ ਦੇਣ ਦਾ ਤਰੀਕਾ ਤਾਂ ਇਹ ਹੁੰਦਾ ਗਾ, ਠੀਕ ਆ। ਦੂਜਾ ਜੇ ਆਪਾਂ ਫਰਟੀਲਾਈਜ਼ਰ ਦੀ ਕਰਦੇ ਹਾਂ, ਫਰਟੀਲਾਈਜ਼ਰ ਦਾ ਸੌਖਾ ਤਰੀਕਾ ਪਹਿਲਾਂ ਤਾਂ ਮਲਚਿੰਗ, ਜਦੋਂ ਆਪਾਂ ਮਲਚਿੰਗ ਸੀਟ ਪਾਉਣੇ ਆ ਜਾਂ ਵਾਹਣ ਦੀ ਆਪਾਂ ਤਿਆਰੀ ਕਰਦੇ ਹਾਂ, ਜਿਹੜੀਆਂ ਸਾਰੀਆਂ ਰੇਹਾਂ ਹੁੰਦੀਆਂ ਨੇ ਜਿਵੇਂ ਪੋਟਾਸ ਲਾ ਲਓ, ਡੀ ਏ ਪੀ ਲਾ ਲਓ, ਹੈ ਨਾ, ਥੋੜ੍ਹੀ ਘਣੀ ਯੂਰੀਆ ਲਾ ਲਓ, ਮੈਕਰੋ ਨਿਊਟਰੀਐਂਟ ਆ ਗਏ ਮੰਨ ਲਓ, ਮਾਈਕਰੋ ਆ ਗਿਆ, ਉਹ ਆਪਾਂ ਥੱਲੇ ਹੀ ਦੇ ਦਿੰਦੇ ਹਾਂ, ਠੀਕ ਆ। ਕੇਰਾਂ ਆਪਾਂ ਥੱਲੇ ਦੇ ਕੇ ਉਹ ਪਾ ਦਿੰਦੇ ਹਾਂ, ਠੀਕ ਆ। ਮਲਚਿੰਗ ਸੀਟ ਪਾਉਂਦੇ ਹਾਂ, ਮਲਚਿੰਗ ਸੀਟ ਕਰਕੇ ਹੋਲ ਕਰ ਲੈਂਦੇ ਹਾਂ ਆਪਾਂ, ਹੋਲ ਕਰਕੇ ਆਪਾਂ ਬੀਜ ਲਾ ਦਿੰਦੇ ਹਾਂ, ਠੀਕ ਆ। ਉਦੋਂ ਬਾਅਦ ਜੇ ਆਪਾਂ ਨੂੰ ਹੁਣ ਜਿਵੇਂ ਫਰੂਟ 'ਤੇ ਆਉਣਗੇ, ਆਪਾਂ ਨੂੰ ਕੈਲਸ਼ੀਅਮ ਨਾਈਟ੍ਰੇਟ ਵਗੈਰਾ ਦੀ ਲੋੜ ਪਊਗੀ ਜਾਂ ਥੋੜ੍ਹੀ ਘਣੀ ਡੀ ਏ ਪੀ ਦੇਣੀ ਆ, ਠੀਕ ਆ, ਤਾਂ ਆਪਾਂ ਆਹ ਖਾਲੀ ਦੇ ਵਿੱਚ ਸਿੱਟ ਕੇ ਡੀ ਏ ਪੀ ਦਾ, ਮੰਨ ਲਓ ਮਾਈਕੋਰਾਈਜ਼ਾ ਦਾ ਜਾਂ ਥੋੜ੍ਹੀ ਘਣੀ ਯੂਰੀਆ ਦਾ, ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਆ, ਜੇ ਪੋਟਾਸ ਪਾਉਣੀ ਆ ਤਾਂ ਪੋਟਾਸ ਵੀ, ਜੇ ਆਹ ਸੀਟ ਨੂੰ ਉਤਾਰੇ ਬਿਨਾਂ ਆਪਾਂ ਪੋਟਾਸ ਵੀ ਇਹ 'ਚ ਸਿੱਟ ਸਕਦੇ ਹਾਂ, ਕਿਉਂਕਿ ਜੇ ਪੱਤਿਆਂ 'ਤੇ ਪਊ ਤਾਂ ਪੱਤੇ ਮੱਚਣਗੇ, ਪੱਤਾ ਵੱਡਾ ਹੁੰਦਾ। ਆਪਾਂ ਇਹ 'ਚ ਕੱਦੂ ਲਾਇਆ ਵਾ ਤਾਂ ਉੱਧਰ 'ਚ ਆਪਣਾ ਕੱਦੂ ਲਾਇਆ ਵਾ, ਇਹਦੇ ਵਿੱਚ ਸਿੱਟ ਕੇ ਗੜਾਈ ਕਰਕੇ, ਠੀਕ ਆ, ਤਾਂ ਉਦੋਂ ਬਾਅਦ ਜਦੋਂ ਇਹਨੂੰ ਆਪਾਂ ਪਾਣੀ ਲਾ ਦਾਂਗੇ, ਪਾਣੀ ਦੇ ਮੰਨ ਲਓ ਉਹਦਾ ਕੀ ਸਿਸਟਮ ਹੁੰਦਾ, ਪਾਣੀ ਦੇ ਹਿਸਾਬ ਨਾਲ ਉਹਨੇ ਇੱਥੋਂ ਤੱਕ ਜਿੱਥੋਂ ਤੱਕ ਸਿੱਲ ਜਾਊ ਉੱਥੋਂ ਤੱਕ ਰੇਹ ਦਾ ਤਕਰੀਬਨ ਤਕਰੀਬਨ ਅਸਰ ਜਾਊਗਾ, ਕਿਉਂਕਿ ਜੜ੍ਹਾਂ ਹੁੰਦੀਆਂ ਉਹਦੀਆਂ, ਇਹ ਇੱਥੋਂ ਕੁ ਤੱਕ ਹੁੰਦੀ ਆ ਮਲਚਿੰਗ ਸੀਟ ਆ, ਤਾਂ ਉੱਪਰ ਮਿੱਟੀ ਨਾਲ ਢੱਕਤਾ ਆਪਾਂ, ਇੱਥੋਂ ਕੁ ਤੱਕ ਹੁੰਦੀ ਆ। ਤੇ ਉਦੋਂ ਥੱਲੋਂ ਇਹਦਾ ਮੇਨ ਕੰਮ ਤਾਂ ਹੁੰਦਾ ਮੰਨ ਲਓ ਜਿੱਥੇ ਨਦੀਨ ਜ਼ਿਆਦਾ ਹੁੰਦਾ ਉਹਨਾਂ ਨੂੰ ਰੋਕਣਾ, ਤੇ ਥੋੜ੍ਹਾ ਜਿਹਾ ਇਹਦੇ 'ਚ ਮੈਕਰੋ ਨਿਊਟਰੀਐਂਟ ਹੁੰਦੇ ਆ ਜਿਹੜੇ ਜਾਂ ਆਪਣੇ ਫਰਟੀਲਾਈਜ਼ਰ ਹੁੰਦੇ ਆ, ਉਹ ਜ਼ਿਆਦਾ ਸਮੇਂ ਤੱਕ ਲੁਕੇ ਹੋਏ ਹੁੰਦੇ ਆ। ਮੰਨ ਲਓ ਜਿਵੇਂ ਆਪਾਂ ਕਹਿੰਦਾ ਉਹ ਵਾਤਾਵਰਨ ਦੇ ਵਿੱਚ ਡੀਕੰਪੋਜ਼ ਨਹੀਂ ਹੁੰਦੇ, ਉੱਡਦੇ ਨਹੀਂ ਗੇ, ਤੇ ਇਹਦੇ ਥੱਲੇ ਹੁੰਦੇ ਆ, ਤਾਂ ਲੰਮਾ ਸਮਾਂ ਉਹੀ ਕਾਫੀ ਹੱਦ ਤੱਕ ਉਹਨਾਂ ਦਾ ਰਿਜ਼ਲਟ ਆਪਾਂ ਨੂੰ ਮਿਲ ਜਾਂਦਾ, ਕਾਫੀ ਹੱਦ ਤੱਕ ਲੰਮੇ ਸਮੇਂ ਤੱਕ ਇਹ 'ਚ ਰਹਿੰਦੇ ਆ ਤੇ ਨਦੀਨਾਂ ਤੋਂ ਬਚਾਅ ਹੋ ਜਾਂਦਾ। ਜਿਵੇਂ ਆਪਾਂ ਮਟਰ ਲਾਏ ਸੀ ਵਿਚਾਲੇ, ਆਹ ਕੱਖ ਹੋ ਰਹੇ ਨੇ ਤੇ ਇਹਦੇ ਵਿੱਚ ਵੀ ਇੰਨੇ ਜ਼ਿਆਦਾ ਕੱਖ ਹੋਣੇ ਸੀ, ਆਪਾਂ ਨੂੰ ਇਹਦੇ 'ਚ ਹੁਣ ਗਡਾਈ ਦੀ ਲੋੜ ਇੱਕ ਵੀ ਨਹੀਂ ਪਈ। ਖਾਲੀਆਂ ਆਪਾਂ ਗੁੱਡਣੇ ਨੇ ਮਟਰਾਂ ਦੇ ਮਾਰਾਂ ਨੂੰ ਆਪਾਂ ਨੂੰ ਮੰਨ ਲਓ ਖਾਲੀਆਂ ਗੁੱਡਣੀਆਂ ਪੈ ਰਹੀਆਂ ਤੇ ਨਹੀਂ ਕੇਰਾਂ ਇਹਨੂੰ ਐਂਡ ਤੱਕ, ਐਂਡ ਤੇ ਆਪਾਂ ਕੇਰਾਂ ਮਾਰ ਕੇ ਗੁੱਡ ਕੇ ਮੋਟਾ ਮੋਟਾ ਤੇ ਦੂਆ ਦੇ ਉੱਤੇ ਬੱਲਾਂ ਆ ਜਾਣੀਆਂ, ਫਿਰ ਤਾਂ ਕੱਖ ਹੋਣੀ ਨਹੀਂ, ਠੀਕ ਹੈ। ਦੁਬਾਰੇ ਆਉਣੇ ਆਪਣੇ ਟੌਪਿਕ ਵੱਲ, ਤੇ ਜਿਹੜਾ ਆਪਾਂ ਕਰਦੇ ਸੀ ਰੇਹ ਦੀ ਗੱਲ, ਇਹ ਤਰੀਕਾ ਤੁਹਾਨੂੰ ਮੈਂ ਦੱਸਤਾ। ਜੇ ਤੁਸੀਂ ਰੇਹ ਦੀ ਬਚਤ ਕਰਨੀ ਆ, ਥੋੜ੍ਹੀ ਜਿਹੀ ਮਿਹਨਤ ਕਰ ਲਓਗੇ, ਜਿਵੇਂ ਤੁਸੀਂ ਮੰਨ ਲਓ ਇਹਦੇ 'ਚ ਲਾ ਲਓ ਕਿੱਲੇ ਦੇ ਵਿੱਚ ਤੁਸੀਂ ਅੱਧਾ ਗੱਟਾ ਡੀ ਏ ਪੀ ਲਾਉਣਾ ਹੈ ਨਾ, ਜਾਂ ਪੱਚੀ ਕਿਲੋ ਕੈਲਸ਼ੀਅਮ ਨਾਈਟ੍ਰੇਟ ਲਾਉਣਾ, ਉਹਦੇ ਨਾਲੋਂ ਤੁਸੀਂ ਮੰਨ ਲਓ ਇਹਦੇ ਵਿੱਚ ਜਿਵੇਂ ਆਹ ਹੁਣ ਹੋਲ ਨੇ ਸਾਰੀ ਦੇ ਵਿੱਚ ਹੋਲ ਹੈਗੇ, ਸਾਰੇ ਧੁਰ ਤੱਕ ਹੋਲ ਨੇ, ਇਹਦੇ ਵਿੱਚ ਵੀ ਜਿਵੇਂ ਦੋ ਦੋ ਦਾਣੇ ਡੀ ਏ ਪੀ ਦੇ ਜਾਂ ਕੈਲਸ਼ੀਅਮ ਨਾਈਟ੍ਰੇਟ ਦੇ ਦੋ ਦੋ ਦਾਣੇ ਤੁਸੀਂ ਇਹਦੇ ਵਿੱਚ ਵੀ ਪਾ ਸਕਦੇ ਹੋ, ਠੀਕ ਆ। ਉਹ ਮੰਨ ਲਓ ਸੈੱਲ ਨਾਲ, ਜਿਵੇਂ ਹੁਣ ਤਰੇਲ ਪੰਜੇ ਉਹਦੇ ਨਾਲ, ਜਾਂ ਜਿਵੇਂ ਕਹਿੰਦੇ ਆਪੇ ਘਟਨ ਹੋ ਜਾਂਦਾ ਉਹਦੇ ਨਾਲ, ਜਦੋਂ ਪਾਣੀ ਲੱਗੂ ਉਦੋਂ ਸੈੱਲ ਚੜ੍ਹ ਕੇ ਉਹ ਆਣਿਆਂ ਦਾ, ਉਹ ਦੋ ਦਾਣਿਆਂ ਦਾ, ਚਾਰ ਦਾਣਿਆਂ ਦਾ ਅਸਰ ਵੀ, ਠੀਕ ਆ। ਜਿਹੜੀ ਜੇ ਜਿਸ ਬੱਲਾਂ ਦੀ ਗਰੋਥ ਆ, ਆਪਾਂ ਛੋਟੀ ਬੱਲ ਕਰਕੇ ਦੋ ਦਾਣੇ ਦੀ ਗੱਲ ਕੀਤੀ ਆ, ਜਿਵੇਂ ਦੋ ਦੋ ਚਾਰ ਚਾਰ ਦਾਣੇ, ਇਹ ਨਾ ਹੋਵੇ ਮੁੱਠੀ ਭਰ ਕੇ ਪਾ ਦੋ ਤੁਸੀਂ, ਤੁਹਾਡਾ ਬੂਟਾ ਮੱਚ ਜੇ। ਦੋ ਦੋ ਚਾਰ ਚਾਰ ਦਾਣੇ ਤੁਸੀਂ ਇਹਦੇ ਰਾਹੀਂ ਦਿਓਗੇ ਤਾਂ ਤੁਹਾਡੀ ਰੇਹ ਵੀ ਮੰਨ ਲਓ ਘੱਟੋ ਘੱਟ ਚਾਰ ਪੰਜ ਕਿਲੋ ਨਾਲ ਹੀ ਅੱਧੇ ਗੱਟੇ ਥਾਂ 'ਤੇ ਚਾਰ ਕੁ ਕਿਲੋ ਰੇਹ ਨਾਲ ਕਿੱਲੇ ਦੇ ਵਿੱਚ ਮੰਨ ਲਓ ਦੋ ਕਿਲੋ ਉਹ ਅਤੇ ਦੋ ਕਿਲੋ ਉਹਦੇ ਨਾਲ ਵੀ ਤੁਹਾਡਾ ਸਰ ਜੂਗਾ। ਇਸ ਤਰੀਕੇ ਨਾਲ ਵੀ ਤੁਸੀਂ ਰੇਹ ਇਹਨਾਂ ਬੂਟਿਆਂ ਨੂੰ ਦੇ ਸਕਦੇ ਹੋ। ਅਤੇ ਬਾਕੀ ਜੇ ਸਿੱਟੇ 'ਚ ਦੇਣੀ ਆ ਤਾਂ ਇੱਥੇ ਕੋਈ ਤੁਹਾਡੀ ਜਿਵੇਂ ਆਪਾਂ ਮਟਰਾਂ ਦੀ ਫਸਲ ਨਾਲ ਰਹਿ ਰਹੇ ਹਾਂ ਨਾ, ਮਹੀਨੇ ਨੂੰ ਮਟਰ ਖਤਮ ਹੋ ਜਾਣਗੇ, ਅਤੇ ਇਹ ਇਹ ਖਾਲੀ 'ਚ ਦੇਣੇ ਆ ਤਾਂ ਇਹ 'ਚ ਆਪਾਂ ਸਿੱਟੇ ਨਾਲ ਦੇ ਕੇ ਗੁੱਡ ਕੇ ਦੂਆ ਜਦੋਂ ਪਾਣੀ ਲਾਵਾਂਗੇ, ਠੀਕ ਹੈ, ਤਾਂ ਇਹ ਦੋਨਾਂ ਪਾਸਿਆਂ ਨੂੰ ਉਵੇਂ ਆਪਣੀ ਲੱਗ ਜੂਗੀ, ਆਪਣੀ ਰੇਹ ਲੱਗ ਜੂਗੀ ਬੂਟਿਆਂ ਨੂੰ ਪਾਣੀ ਦੇ ਤਰੀਕੇ ਨਾਲ, ਕਿਉਂਕਿ ਪਾਣੀ ਹੁਣ ਗਰਮੀ ਹੋ ਗਈ ਤਾਂ ਹੁਣ ਪਹਿਲਾਂ ਤਾਂ ਕੋਈ ਪਾਣੀ ਲੱਗਿਆ ਨਹੀਂ, ਬਾਕੀ ਬਾਰਿਸ਼ ਹੋ ਗਈ, ਇਹ ਤੋਂ ਬਾਅਦ ਪਾਣੀ ਵੀ ਆਟੋਮੈਟਿਕਲੀ ਸਟਾਰਟ ਹੋ ਜਾਣਗੇ ਆਪਣੇ, ਤਾਂ ਉਦੋਂ ਮੰਨ ਲਓ ਫਰੂਟ 'ਤੇ ਹੋ ਗਈ ਵੱਲ, ਉਦੋਂ ਆਪਾਂ ਰੇਹ ਇਸ ਤਰੀਕੇ ਨਾਲ ਦੇ ਸਕਦੇ ਹਾਂ। ਤਾਂ ਜਿਹੜੀ ਇਹ ਹੁੰਦੀ ਆ, ਇਹਦਾ ਬਹੁਤ ਫਾਇਦਾ ਜੇ ਆਪਾਂ ਕੋਈ ਅਗੇਤੀਆਂ ਸਬਜ਼ੀਆਂ ਲਾਉਣੀਆਂ ਨੇ, ਜਿਵੇਂ ਹੁਣ ਭਿੰਡੀ ਲਾਉਣੀ, ਹੁਣ ਭਿੰਡੀ ਦਾ ਟਾਈਮ ਪੰਦਰਾਂ ਦਿਨਾਂ ਨੂੰ ਆਊਗਾ, ਜੇ ਕਿਸੇ ਬੰਦੇ ਨੇ ਹੁਣ ਲਾਉਣੀ ਆ, ਲੋ ਟਰਨ ਲਾ ਕੇ, ਅਤੇ ਕਈ ਏਰੀਆ 'ਚ ਇਹਦੇ 'ਤੇ ਸਬਸਿਡੀ ਵੀ ਹੈਗੀ ਆ, ਲੋ ਟਰਨ ਲਾ ਕੇ ਬੈੱਡ ਆਹ ਲਾ ਕੇ ਕੜੇ ਲਾ ਕੇ ਤੁਸੀਂ ਅਗੇਤੀ ਚੀਜ਼ ਤਿਆਰ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਕੰਪੀਟੀਸ਼ਨ ਹੈਗਾ ਅਤੇ ਅਗੇਤੀ ਅਤੇ ਪਛੇਤੀ ਚੀਜ਼ ਦੀ ਆਪਾਂ ਨੂੰ ਜ਼ਿਆਦਾ ਰੇਟ ਮਿਲਦਾ ਗਾ, ਅਤੇ ਇਹਦਾ ਆਪਾਂ ਨੂੰ ਇਹ ਫਾਇਦਾ ਹੁੰਦਾ ਗਾ। ਬਾਕੀ ਕਾਫੀ ਹੱਦ ਤੱਕ ਬਿਮਾਰੀਆਂ ਦਾ ਵੀ ਇਹਦਾ ਹੁੰਦਾ, ਪਰ ਜੇ ਕੋਈ ਆਪਾਂ ਫਸਲ ਨੂੰ ਅਗੇਤੀ ਪਛੇਤੀ ਉਹਨੂੰ ਲਾਉਣਾ ਥੋੜ੍ਹਾ ਜਿਹਾ ਉਹ 'ਤੇ ਮੰਨ ਲਓ ਫੰਗਸ ਵਗੈਰਾ ਦਾ ਅਟੈਕ ਤਾਂ ਆਉਂਦਾ ਹੀ ਹੁੰਦਾ ਗਾ। ਬਾਕੀ ਆਪਾਂ ਨੂੰ ਥੋੜ੍ਹੇ ਜਿਹੇ ਰੇਟ ਜ਼ਿਆਦਾ ਮਿਲ ਜਾਂਦੇ, ਜਿਹੋ ਜਿਹੀ ਆਪਣੀ ਮਿਹਨਤ ਹੁੰਦੀ ਆ ਉਹ ਜਿਹਾ ਆਪਣਾ ਮੰਨ ਲਓ ਰੇਟ ਜ਼ਿਆਦਾ ਮਿਲ ਜਾਂਦੇ ਹੈ ਨਾ, ਅਤੇ ਅਗੇਤੀ ਚੀਜ਼ ਜਦੋਂ ਮਾਰਕੀਟ 'ਚ ਆਊਗੀ ਉਹ ਆਪਣੇ ਇਹਨਾਂ ਚੀਜ਼ਾਂ ਦੇ ਖਰਚੇ ਨਿਕਲ ਆਉਂਦੇ ਆ, ਠੀਕ ਹੈ। ਅਤੇ ਬਾਕੀ ਜੇ ਆਪਾਂ ਬਚਾ ਕੇ ਰੱਖਾਂਗੇ, ਲਿਫਾਫਾ ਵਗੈਰਾ ਹੁੰਦਾ ਜਿਹੜਾ, ਮਲਚਿੰਗ ਸੀਟ ਤਾਂ ਹੋ ਜਾਂਦੀ ਹੈ ਤਕਰੀਬਨ ਖਤਮ ਹੀ, ਅਤੇ ਇਹ ਲਿਫਾਫਾ ਅਤੇ ਕੜੇ ਕੜੇ ਤਾਂ ਜਾਂਦੇ ਨਹੀਂ ਕਿਧਰੇ, ਪੰਜ ਚਾਰ ਸਾਲ ਨਹੀਂ ਜਾਂਦੇ, ਦੋ ਸਾਲ ਸਾਲ ਆਪਾਂ ਆਪਣੇ ਲੋ ਟਰਨਰ ਤੋਂ ਵੀ ਆਪਾਂ ਕੰਮ ਲੈ ਸਕਦੇ ਹਾਂ। ਇਹ ਸੀਗਾ ਉਹਨਾਂ ਭਰਾਵਾਂ ਬਾਰੇ ਵਿੱਚ ਆਖਣੇ ਬਾਈ ਸਾਨੂੰ ਪਤਾ ਹੀ ਆ, ਇਹ ਭਰਾਵਾਂ ਵਿੱਚ ਉਹਨਾਂ ਨੂੰ ਹੁੰਦਾ ਵੀ ਯਾਰ ਐਂ ਡਰਿੱਪ 'ਤੇ ਹੁੰਦੀ ਹੈ ਮਲਚਿੰਗ, ਜਾਂ ਉਹਨੂੰ ਆਪਾਂ ਰੇਹ ਕਿਵੇਂ ਦੇਵਾਂਗੇ। ਉਹਨਾਂ ਭਰਾਵਾਂ ਵਾਸਤੇ ਵੀਡੀਓ ਸੀਗੀ ਵੀ ਤੁਸੀਂ ਰੇਹ ਇਸ ਤਰੀਕੇ ਨਾਲ ਇਹਦੇ ਵਿੱਚ ਆ ਖਾਲੀਆਂ ਦੇ ਵਿੱਚ ਬੈਸਟ ਤਰੀਕਾ, ਖਾਲੀਆਂ ਦੇ ਵਿੱਚ ਐਂ ਦਾਣਾ ਸਿੱਟ ਦਿਓ, ਉਦੋਂ ਬਾਅਦ ਗੁੱਡ ਦਿਓ, ਉਦੋਂ ਬਾਅਦ ਦੋ ਚਾਰ ਦਿਨ ਬਾਅਦ ਇਹਨੂੰ ਪਾਣੀ ਲਾ ਦਿਓ ਅਤੇ ਰੇਹ ਤੁਹਾਡੇ ਬੂਟੇ ਨੂੰ ਮਿਲ ਹੀ ਜਾਣੀ ਹੈ। ਬਾਕੀ ਪਹਿਲਾਂ ਤਕਰੀਬਨ ਜ਼ਿਆਦਾ ਤੋਂ ਜ਼ਿਆਦਾ ਕੋਰਸ ਕਰੋ, ਕੋਸ਼ਿਸ਼ ਕਰੋ ਤੁਸੀਂ ਜਦੋਂ ਆਪਾਂ ਵਾਹਣ ਦੀ ਤਿਆਰੀ ਕਰਦੇ ਹਾਂ ਉਦੋਂ ਡੀ ਏ ਪੀ ਦਾ ਗੱਟਾ, ਪੋਟਾਸ਼ ਦਾ ਗੱਟਾ, ਜਿਸ ਹਿਸਾਬ ਨਾਲ ਤੁਹਾਡੀ ਕੋਈ ਫਸਲ ਆ ਉਸ ਹਿਸਾਬ ਨਾਲ ਮੈਕਰੋ ਨਿਊਟਰਨ ਵਗੈਰਾ ਆ ਗਏ, ਮੈਕਰੋ ਰਾਜਾ ਵਗੈਰਾ ਆ ਗਏ ਹੈ ਨਾ, ਅਤੇ ਪੋਟਾਸ਼ ਡੀ ਏ ਪੀ ਯੂਰੀਆ ਅੱਧਾ ਗੱਟਾ ਥੱਲੇ ਤੇ ਉਹ ਚੀਜ਼ਾਂ ਸਲਫਰ ਵਗੈਰਾ ਤੁਸੀਂ ਪੰਜ ਪੰਜ ਕਿਲੋ ਜਿੰਨੀ ਉਹਦੀ ਡੋਜ਼ ਹੁੰਦੀ, ਜਿਵੇਂ ਸਲਫਰ ਦੀ ਪੰਜ ਕਿਲੋ ਹੁੰਦੀ ਹੈ, ਡੀ ਏ ਪੀ ਦੀ ਗੱਟਾ ਵੀ ਪੈ ਜਾਂਦਾ, ਕਈਆਂ ਫਸਲਾਂ 'ਚ ਦੋ ਗੱਟੇ ਵੀ ਪੈ ਜਾਂਦੇ, ਪੋਟਾਸ਼ ਦਾ ਗੱਟਾ, ਠੀਕ ਆ, ਪੰਜ ਕਿਲੋ ਮਾਈਕੋਰਾਈਜ਼ਾ ਵਗੈਰਾ ਲਾ ਕੇ ਸੁਡੋਮੋਨਾਸ ਵਗੈਰਾ ਸਾਰੀਆਂ ਚੀਜ਼ਾਂ ਤੁਸੀਂ ਥੱਲੇ ਪਾ ਕੇ ਉਹ ਵੀ ਬੈਸਟ ਆ। ਤੇ ਜਦੋਂ ਤੁਸੀਂ ਬਾਅਦ 'ਚ ਫਰੂਟ ਲੈਣ ਵੇਲੇ ਜਦੋਂ ਤੁਹਾਨੂੰ ਦਿੱਕਤ ਆਉਂਦੀ, ਇੱਕ ਦੋ ਫਰੂਟ ਲੈ ਲਏ ਤੇ ਆਪਣੀਆਂ ਬੱਲਾਂ ਪੀਲ ਕੇ ਦਿਖਾਉਣੀਆਂ, ਯੂਰੀਆ ਵਗੈਰਾ ਦੇਣੀਆਂ, ਤਾਂ ਆਹ ਖਾਲੀਆਂ ਦੇ ਵਿੱਚ ਤੁਸੀਂ ਦੇ ਸਕਦੇ ਹੋ, ਉਹਦਾ ਸਿੱਟਾ ਦੇ ਸਕਦੇ ਹੋ, ਪ੍ਰੋਪਰ ਲੱਗ ਜੂਗੀ। ਬਾਕੀ ਜਿਹੜੀ ਸਬਜ਼ੀਆਂ ਦੀ ਖੇਤੀ ਹੈ ਦੋਸਤੋ, ਇਹਦੇ ਤੇ ਫਿਰ ਵੀ ਆਪਾਂ ਕਿਸੇ ਦਿਨ ਡਿਟੇਲ 'ਚ ਵੀਡੀਓ ਕਰਾਂਗੇ। ਇਹ ਚੀਜ਼ 'ਚ ਫਾਇਦਾ ਪੈਸਾ ਵੀ ਹੈਗਾ ਗਾ, ਠੀਕ ਆ, ਤੇ ਕਣਕ ਝੋਨੇ ਦੇ ਫਸਲੀ ਚੱਕਰ ਨਾਲੋਂ ਫਾਇਦਾ ਵੀ ਜ਼ਿਆਦਾ ਆ, ਪਰ ਇਹ ਚੀਜ਼ 'ਚ ਮਿਹਨਤ ਹੁੰਦੀ ਹੈ, ਠੀਕ ਆ। ਇਹ ਚੀਜ਼ ਤੁਹਾਡਾ ਫਸਲ ਦਾ ਐ ਨਹੀਂ ਪਤਾ ਐਤਕੀ ਖੁੱਦੂਆਂ ਦੀ ਫਸਲ ਲੱਖ ਰੁਪਏ ਵਟਾ ਦੇ ਤੇ ਅਗਲੇ ਸਾਲ ਨੂੰ ਦਸ ਹਜ਼ਾਰ ਦੀ ਹੋ ਜੇ, ਐ ਨਹੀਂ ਪਤਾ ਐਤਕੀ ਪੰਜਾਹ ਹਜ਼ਾਰ ਵਟਾ ਦੇ, ਅਗਲੇ ਸਾਲ ਨੂੰ ਦੋ ਲੱਖ ਦੀ ਹੋ ਜੇ, ਕਿਉਂਕਿ ਇਹ ਚੀਜ਼ਾਂ ਦੇ ਜਿਹੜੀਆਂ ਤੇ ਐਮ ਐਸ ਪੀ ਨਹੀਂ ਹੈਗਾ ਇਹਨਾਂ ਤੇ ਮੰਨ ਲਓ ਸੱਟੇ ਵਾਲਾ ਕੰਮ ਹੀ ਹੁੰਦਾ। ਪਰ ਇਹ ਹੁੰਦਾ ਵੀ ਇਹਨਾਂ ਨੂੰ ਲਾਉਂਦੇ ਰਹੋ, ਦੋ ਦੋ ਚਾਰ ਚਾਰ ਸਾਲ ਲਾ ਕੇ ਦੇਖੋ, ਕਦੇ ਵੀ ਸਬਜ਼ੀਆਂ ਦੀ ਖੇਤੀ ਹੈ ਜਿਹੜੀ ਘਾਟਾ ਨਹੀਂ ਦਿੰਦੀ। ਬਾਕੀ ਮਾਡਰਨ ਤਰੀਕੇ ਨਾਲ ਖੇਤੀ ਦੇ ਵਿੱਚ ਜੁੜੋ, ਤੁਹਾਡੀ ਮਿਹਨਤ ਘੱਟ ਜੂਗੀ ਤੇ ਤੁਹਾਡੇ ਝਾੜ ਵਧ ਜਾਣਗੇ। ਇਹਨਾਂ ਚੀਜ਼ਾਂ 'ਚ ਝਾੜ ਜ਼ਿਆਦਾ ਹੁੰਦੇ ਆ। ਤੇ ਬਾਕੀ ਵੀਡੀਓ ਕਿਵੇਂ ਲੱਗੀ ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਸਾਰਿਆਂ ਦਾ।